ਅੱਜ ਜਿਹੜਾ ਇੱਥੇ ਤਰਨਤਾਰਨ ਇਕਾਈ ਵੱਲੋਂ ਜਿਹੜਾ ਪ੍ਰੋਗਰਾਮ ਕੀਤਾ ਗਿਆ, ਤੁਸੀਂ ਸ਼ਿਰਕਤ ਕੀਤੀ ਆ, ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਸਮਾਗਮ ਤੇ?
ਮੈਂ ਸੰਜੀਵ ਪੁੰਜ, ਪ੍ਰੈਸ ਸੰਘਰਸ਼ journalist association all India president. ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਥੇ ਸਾਲਾਨਾ ਸਮਾਗਮ ਕਰਵਾਇਆ ਗਿਆ ਹੈ। ਤਾਂ ਜਿਹੜੀ ਪ੍ਰਧਾਨਗੀ ਹੈ ਸਾਡੇ ਸਰਦਾਰ ਤਰਸੇਮ ਸਿੰਘ ਭੋਪਾਲ ਜੀ ਔਰ ਜ਼ਿਲ੍ਹਾ ਪ੍ਰੈਜ਼ੀਡੈਂਟ ਜਿਹੜੇ ਨੇ ਸਾਡੇ ਪੁਸ਼ਪਿੰਦਰ ਸਿੰਘ ਬੰਟੀ ਜੀ, ਉਹਨਾਂ ਨਾਲ ਗੁਰਵਿੰਦਰ ਸਿੰਘ ਜੀ ਤੇ ਸਾਡੀ ਜਿਹੜੀ ਟੀਮ ਦੇ ਹੋਰ ਵੀ ਮੈਂਬਰ ਨੇ ਕੁਲਦੀਪ ਸਿੰਘ ਦੀਪਾ ਜੀ, ਤੇ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਜਿਹੜਾ ਵਾ ਬੜੀ ਅਹਿਮ ਭੂਮਿਕਾ ਨਿਭਾਈ ਹੈ ਅੱਜ। ਔਰ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਇਹਨਾਂ ਨੇ ਜਿਹੜੇ ਪ੍ਰਬੰਧ ਕੀਤੇ ਸੀਗੇ, ਪੁਖਤਾ ਪ੍ਰਬੰਧ, ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜੀ ਸਿਕਿਉਰਿਟੀ ਜਿਹੜੀ ਦਿੱਤੀ ਸੀਗੀ। ਔਰ ਅੱਜ ਪੱਤਰਕਾਰਾਂ ਦੇ ਜਿਹੜੇ ਕਈ ਸਮੱਸਿਆਵਾਂ ਸੀਗੀਆਂ, ਉਹਨਾਂ ਦੇ ਉੱਤੇ ਅਸੀਂ ਵਿਚਾਰ ਵਟਾਂਦਰੇ ਵੀ ਕੀਤੇ ਨੇ ਔਰ ਉਹਨਾਂ ਦੇ ਹੱਲ ਲੱਭਣ ਦੀ ਕੋਸ਼ਿਸ਼ ਵੀ ਕੀਤੀ ਹੈ ਔਰ ਕੁਝ ਹੱਲ ਵੀ ਲੱਭੇ ਨੇ। ਇਸ ਤੋਂ ਇਲਾਵਾ ਅਸੀਂ ਜਿਹੜਾ ਵਾ ਇੱਕ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਸੀਗਾ, ਜਿਹੜੇ ਪੱਤਰਕਾਰ ਵੀਰ ਸਾਡੇ ਲੰਬੇ ਅਰਸੇ ਤੋਂ ਜਥੇਬੰਦੀ ਵਾਸਤੇ ਕੰਮ ਕਰ ਰਹੇ ਨੇ ਔਰ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜੀ ਉਹਨਾਂ ਦੀ ਪੱਤਰਕਾਰੀ ਅਸੀਂ ਦੇਖ ਰਹੇ ਹਾਂ ਕਿ ਕਰ ਰਹੇ ਨੇ, ਔਰ ਕੋਈ ਵੀ ਉਹਨਾਂ ਨੂੰ ਕਿਸੇ ਚੀਜ਼ ਦਾ ਇਸ ਤਰ੍ਹਾਂ ਆਪਾਂ ਕਹੀਏ ਕਿ ਉਹਨਾਂ ਨੇ ਅੱਜ ਤੱਕ ਉਹਨਾਂ ਦੇ ਕੋਈ ਲਾਂਛਨ ਲੱਗਾ ਹੋਵੇ, ਬਿਲਕੁਲ ਬੇਦਾਗ ਜਿਹੜੇ ਪੱਤਰਕਾਰ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਯੂਨੀਅਨ ਵੱਲੋਂ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਐਪਰੀਸ਼ੀਏਸ਼ਨ ਅਵਾਰਡ ਦੇ ਕੇ ਸਨਮਾਨਿਤ ਕੀਤਾ ਹੈ। ਤੇ ਇਸ ਦੇ ਨਾਲ ਹੀ ਜਿਹੜੇ ਦੂਸਰੇ ਪੱਤਰਕਾਰ ਸਾਥੀ ਆਏ ਸੀਗੇ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਵੀ ਅਸੀਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਪ੍ਰੈਸ ਸੰਘਰਸ਼ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਹੈ।
ਪ੍ਰਧਾਨ ਜੀ, ਫੀਲਡ ਦੇ ਵਿੱਚ ਜਿਵੇਂ ਪੱਤਰਕਾਰ ਕੰਮ ਕਰਦੇ ਆ ਉਹਨਾਂ ਨੂੰ ਕੋਈ ਸਮੱਸਿਆਵਾਂ ਦਰਪੇਸ਼ ਆਉਂਦੀਆਂ ਤੇ ਜਥੇਬੰਦੀ ਦਾ ਕੀ ਸਟੈਂਡ ਹੈ?
ਜੀ, ਦੇਖੋ ਜੀ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਆਪਾਂ ਜੇਕਰ ਗੱਲ ਕਰੀਏ ਤੇ ਇੱਕ ਅਜਿਹਾ ਸੰਗਠਨ ਹੈ ਕਿ ਮੈਂ ਜ਼ਿਆਦਾ ਕੁਝ ਇਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ। ਜਿੰਨੇ ਵੀ ਪੱਤਰਕਾਰ ਸਾਡੇ ਨਾਲ ਜੁੜੇ ਨੇ, ਤਕਰੀਬਨ 15-18 ਸਾਲ ਤੋਂ ਜਿਹੜੇ ਜੁੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ। ਜਦ ਜਦ ਵੀ ਕਿਸੇ ਨੂੰ ਜ਼ਰੂਰਤ ਪਈ ਹੈ, ਉਹਦਾ ਆਪਾਂ ਗੱਲ ਕਰੀਏ ਤਾਂ 24 ਆਵਰ ਜਿਹੜਾ ਵਾ ਅਸੀਂ ਨਾਲ ਚਟਾਨ ਵਾਂਗੂ ਖੜ੍ਹੇ ਰਹੇ ਹਾਂ। ਚਾਹੇ ਉਹ ਤਰਨਤਾਰਨ ਦਾ ਮਸਲਾ ਸੀਗਾ, ਚਾਹੇ ਉਹ ਅੰਮ੍ਰਿਤਸਰ ਦਾ ਮਸਲਾ ਸੀਗਾ, ਚਾਹੇ ਉਹ ਗੁਰਦਾਸਪੁਰ ਡਿਸਟ੍ਰਿਕਟ ਦਾ ਮਸਲਾ ਹੈ, ਜਾਂ ਕਿਸੇ ਵੀ ਆਪਾਂ ਸਟੇਟ ਦੀ ਗੱਲ ਕਰ ਲਈਏ, ਸਾਡੇ ਜਿਹੜੇ ਜਿੰਨੇ ਵੀ ਜਥੇਬੰਦੀ ਨਾਲ ਜੁੜੇ ਹੋਏ ਵਿਅਕਤੀ ਨੇ, ਮੈਂਬਰ ਨੇ, ਜਿਹੜੇ ਪੱਤਰਕਾਰ ਨੇ, ਉਹਨਾਂ ਦਾ ਅਸੀਂ ਸਹਿਯੋਗ ਦਿਲੋਂ ਕੀਤਾ ਹੈ ਜੀ।
ਪ੍ਰਧਾਨ ਜੀ, ਫੀਲਡ ਦੇ ਵਿੱਚ ਜਦੋਂ ਪੱਤਰਕਾਰ ਕੰਮ ਕਰਦੇ ਨੇ ਤੇ ਪੀਲਾ ਕਾਰਡ ਨਾ ਹੋਣ ਕਰਕੇ ਉਹਨਾਂ ਨੂੰ ਨਕਲੀ ਕਹਿ ਦਿੱਤਾ ਜਾਂਦਾ, ਉਹਨਾਂ ਦੇ ਨਾਲ ਪੱਖਪਾਤ ਕੀਤਾ ਜਾਂਦਾ ਹੈ। ਇਹਦੇ ਬਾਰੇ ਯੂਨੀਅਨ ਵੱਲੋਂ ਕਿਹੋ ਜਿਹੀ ਗੱਲ?
ਜੀ ਦੇਖੋ, ਜਿਹੜੇ ਵੀ ਵਿਅਕਤੀ ਇਸ ਤਰ੍ਹਾਂ ਦਾ ਉਹਨਾਂ ਨੂੰ ਕਹਿੰਦੇ ਨੇ ਕਿ ਇਹ ਮਤਲਬ ਜਾਅਲੀ ਪੱਤਰਕਾਰ ਆ, ਨਕਲੀ ਪੱਤਰਕਾਰ ਆ, ਉਹਨਾਂ ਬਾਰੇ ਸਾਨੂੰ ਤੁਸੀਂ ਜ਼ਰੂਰ ਇੱਕ ਸ਼ਿਕਾਇਤ ਦਿਓ, ਰਿਟਨ ਦਿਓ ਸ਼ਿਕਾਇਤ।
ਇਹ ਬੜਾ ਵੱਡਾ ਤੁਸੀਂ ਪੁਆਇੰਟ ਜਿਹੜਾ ਉਠਾਇਆ ਵਾ। ਜੇਕਰ ਕੋਈ ਬੰਦਾ ਜੇ ਮੰਨ ਲਓ ਸਪੋਜ਼ ਕਿਸੇ ਪੱਤਰਕਾਰ ਕੋਲੋਂ ਪੀਲਾ ਕਾਰਡ ਨਹੀਂ ਹੈ ਜਾਂ ਐਕਰੀਡੇਸ਼ਨ ਕਾਰਡ ਨਹੀਂ ਹੈ, ਤਾਂ ਉਹਨੂੰ ਜੇਕਰ ਕੋਈ ਚੈਲੰਜ ਕਰ ਰਿਹਾ ਹੈ ਕਿ ਇਹ ਪੱਤਰਕਾਰ ਨਹੀਂ ਹੈ, ਤੂੰ ਜਾਅਲੀ ਹੈ, ਨਕਲੀ ਹੈ, ਉਸ ਬਾਰੇ ਸਾਨੂੰ ਸ਼ਿਕਾਇਤ ਜ਼ਰੂਰ ਦਿਓ। ਉਹਦੇ ਉੱਤੇ ਜਿਹੜਾ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਜਿਹੜੀ ਹੈ, ਮਤਲਬ ਅਸੀਂ ਸਖਤ ਜਿਹੜਾ ਐਕਸ਼ਨ ਉਹਦੇ ਉੱਤੇ ਲਵਾਂਗੇ। ਸਵਾਲ ਇਹ ਨਹੀਂ ਹੈ ਕਿ ਪੀਲਾ ਕਾਰਡ ਦੇ ਨਾਲ ਥੋੜ੍ਹੀ ਪੱਤਰਕਾਰ ਹੈਗਾ ਕਿ ਪੀਲਾ ਕਾਰਡ ਹੈ। ਇੱਕ ਅਦਾਰਾ, ਇੱਕ ਅਖਬਾਰ ਜਿਹੜੀ ਹੈ, ਚਾਹੇ ਉਹ ਚੈਨਲ ਹੈ, ਉਹ ਜਦੋਂ ਪੱਤਰਕਾਰ ਨਿਯੁਕਤ ਕਰਦਾ ਹੈ, ਉਹਨੂੰ ਅਥਾਰਟੀ ਦਿੰਦਾ ਹੈ, ਉਹਦੇ ਬਿਹਾਫ 'ਤੇ ਜਿਹੜਾ ਵਾ ਪੀਲਾ ਕਾਰਡ ਜਾਰੀ ਹੁੰਦਾ ਵਾ। ਨਾ ਕਿ ਜੇਕਰ ਕਹੀਏ ਵੀ ਸਰਕਾਰ ਪੱਤਰਕਾਰ ਬਣਾ ਰਹੀ ਹੈ, ਸਰਕਾਰ ਨਹੀਂ ਬਣਾ ਰਹੀ, ਇੱਕ ਅਦਾਰਾ ਪੱਤਰਕਾਰ ਬਣਾ ਰਿਹਾ। ਔਰ ਪੱਤਰਕਾਰ ਜਿਹੜਾ ਜਦੋਂ ਪੱਤਰਕਾਰੀ ਕਰਦਾ ਹੈ ਤੇ ਉਹਦੀ ਆਪਣੀ ਵੱਖਰੀ ਪਹਿਚਾਣ ਹੈ। ਇਹਨਾਂ ਲੋਕਾਂ ਦੇ ਕਹਿਣ ਦੇ ਉੱਤੇ ਥੋੜ੍ਹੀ ਕਿ ਪੱਤਰਕਾਰ ਨਹੀਂ ਹੈ। ਮੈਂ ਸਮਝਦਾ ਕਿ ਇਹਨਾਂ ਨੂੰ ਸ਼ਾਇਦ ਇਹਨਾਂ ਦੀ ਪੜ੍ਹਾਈ ਲਿਖਾਈ ਵਿੱਚ ਕੋਈ ਕਮੀ ਰਹਿ ਗਈ ਹੋਏਗੀ ਜਾਂ ਇੱਕ ਪੱਤਰਕਾਰ ਨੂੰ ਉਹਨੂੰ ਜਲੀਲ ਕਰਨ ਵਾਸਤੇ ਇਹੋ ਜਿਹੇ ਸ਼ਬਦ ਇਸਤੇਮਾਲ ਕੀਤੇ ਜਾਂਦੇ ਆ ਕਿ ਨਕਲੀ ਪੱਤਰਕਾਰ ਹੈ, ਜਾਅਲੀ ਪੱਤਰਕਾਰ ਹੈ। ਅਗਰ ਇਹੋ ਜਿਹਾ ਕੋਈ ਤੁਹਾਡੇ ਕੋਲ ਆਉਂਦਾ, ਸਾਡੇ ਸਾਹਮਣੇ ਲਿਆਓ ਮਸਲਾ, ਉਹ 'ਤੇ ਐਕਸ਼ਨ ਲਵਾਂਗੇ ਅਸੀਂ।
ਪ੍ਰਧਾਨ ਜੀ, ਪੱਤਰਕਾਰਤਾ ਦੇ ਵਿੱਚ ਜਿਹੜੇ ਫੁੱਟ ਪਾਉਣ ਵਾਲੇ ਬੰਦੇ ਆ, ਜਿਹੜੇ ਅਨਸਰ, ਉਹਨਾਂ ਨੂੰ ਕੀ ਕਹਿਣਾ?
ਫੁੱਟ ਪਾਉਣ ਵਾਲੇ, ਦੇਖੋ ਜੀ, ਆਪਾਂ ਕਿਹਨਾਂ ਬਾਰੇ ਗੱਲ ਕਰਦੇ ਹਾਂ? ਫੁੱਟ ਪਾਉਣ ਵਾਲੇ ਪੋਲੀਟੀਕਲ ਲੀਡਰਾਂ ਦੀ ਗੱਲ ਕਰ ਰਹੇ ਜਾਂ ਕਿਸ ਬਾਰੇ ਗੱਲ ਕਰ ਰਹੇ, ਉਸ ਬਾਰੇ ਵੀ ਤੁਸੀਂ ਕਲੀਅਰ ਕਰੋ, ਫਿਰ ਹੀ ਅਸੀਂ ਕੁਝ ਕਹਿ ਸਕਦੇ ਹਾਂ।
ਪੱਤਰਕਾਰ ਭਾਈਚਾਰੇ ਦੇ ਵਿੱਚ ਜਿਹੜੇ
ਦੇਖੋ, ਜੇਕਰ ਗੱਲ ਕਰੀਏ ਕਿ ਇਹ ਫੁੱਟ ਪਾਉਣ ਵਾਲੀ ਗੱਲ ਹੈ ਤੇ ਇੱਕ ਉਹਦਾ ਕੋਈ ਏਡਾ ਕੋਈ ਵੱਡਾ ਸਵਾਲ ਨਹੀਂ ਹੈਗਾ ਜਿਹੜਾ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ। ਫੁੱਟ ਆਪਣੇ ਬੰਦੇ ਨੇ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਉਹ ਤੁਹਾਡੇ ਖਿਲਾਫ ਬੋਲਦੇ ਨੇ, ਤੁਸੀਂ ਉਹਨਾਂ ਦੇ ਖਿਲਾਫ ਬੋਲਦੇ ਜੇ। ਉਹਦੇ ਇੱਕ ਘਰੇਲੂ ਲੜਾਈ, ਇੱਕ ਪਰਿਵਾਰਕ ਲੜਾਈ, ਇਹ ਚੱਲਦੀਆਂ ਰਹਿਣੀਆਂ ਨੇ। ਜਿੱਥੇ ਦੋ ਭਾਂਡੇ ਹੁੰਦੇ, ਮੈਂ ਸਮਝਦਾ ਉਹ ਖੜਕਦੇ ਰਹਿੰਦੇ ਆ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਬਾਕੀ ਸਾਡੀ ਪੱਤਰਕਾਰੀ ਤੇ ਜੇਕਰ ਕੋਈ ਉਂਗਲੀ ਚੁੱਕਦਾ ਹੈ, ਮੈਂ ਸਮਝਦਾ ਕਿ ਠੀਕ ਹੈ, ਹਰ ਮਹਿਕਮੇ ਵਿੱਚ ਕੋਈ ਨਾ ਕੋਈ ਗਲਤ ਅਨਸਰ ਹੁੰਦੇ ਨੇ, ਹੋ ਸਕਦਾ ਸਾਡੇ ਵਿੱਚ ਵੀ ਹੋ ਸਕਦੇ ਨੇ। ਪੁਲਿਸ ਡਿਪਾਰਟਮੈਂਟ 'ਚ ਕਿਹੜਾ ਦੁੱਧ ਦੇ ਧੁਲੇ ਅਫਸਰ ਬੈਠੇ ਨੇ? ਤੁਸੀਂ ਝਾਤੀ ਮਾਰ ਲਓ, ਤੁਹਾਡੀਆਂ ਅਖਬਾਰਾਂ ਵਿੱਚ, ਤੁਹਾਡੇ ਚੈਨਲਾਂ ਵਿੱਚ ਖਬਰਾਂ ਛਪ ਰਹੀਆਂ ਲੱਗ ਰਹੀਆਂ ਨੇ। ਕਿੰਨੇ ਅਫਸਰ ਫੜੇ ਜਾਣ ਡੇ, ਕਿੰਨਿਆਂ ਦੇ ਕੇਸ ਚੱਲਣ ਡੇ ਨੇ। ਉਸੇ ਤਰ੍ਹਾਂ ਜੇਕਰ ਪੱਤਰਕਾਰ ਕੋਈ ਗਲਤੀ ਕਰ, ਮੰਨ ਲਓ ਸਪੋਜ਼ ਜੇਕਰ ਉਹਦੇ 'ਤੇ ਕੋਈ ਪੁਲਿਸ ਐਕਸ਼ਨ ਲੈਂਦੀ ਆ ਜਾਂ ਕੋਈ ਗੱਲਬਾਤ ਹੈ, ਠੀਕ ਹੈ, ਅਗਰ ਜੇ ਕੋਈ ਉਹਨੇ ਗਲਤੀ ਕੀਤੀ ਤਾਂ ਲੈਣਾ ਵੀ ਚਾਹੀਦਾ, ਉਹਦੇ 'ਤੇ ਐਕਸ਼ਨ ਲੈਣਾ ਚਾਹੀਦਾ, ਚਾਹੇ ਕੋਈ ਵੀ ਪੱਤਰਕਾਰ ਹੋਵੇ। ਬਲੈਕਮੇਲਰ ਔਰ ਠੱਗ ਬੰਦਿਆਂ ਦੇ ਨਾਲ ਅਸੀਂ ਨਹੀਂ ਖੜ੍ਹੇ ਹੈਗੇ। ਸਾਫ਼ ਸੁਥਰੀ ਤੇ ਇਮਾਨਦਾਰੀ ਨਾਲ ਜਿਹੜੇ ਪੱਤਰਕਾਰ ਨੇ ਪੱਤਰਕਾਰੀ ਕਰ ਰਹੇ, ਉਹਨਾਂ ਨਾਲ ਅਸੀਂ 24 ਆਵਰ ਖੜ੍ਹੇ ਹਾਂ। ਚਾਹੇ ਜਿਸ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਪੈਂਦੀ ਹੈ, ਸਾਨੂੰ ਜਦੋਂ ਮਰਜ਼ੀ ਆਵਾਜ਼ ਦੇ ਸਕਦੇ ਨੇ, ਬਸ਼ਰਤੇ ਕਿ ਸਾਡੀ ਜਥੇਬੰਦੀ ਨਾਲ ਜੁੜੇ ਹੋਣੇ ਚਾਹੀਦੇ ਆ। ਸਿਰਫ ਅਸੀਂ ਇਹ ਨਹੀਂ ਕਹਿ ਸਕਦੇ ਵੀ ਜਿੱਦਣ ਤੁਹਾਨੂੰ ਲੋੜ ਪਈ ਤੁਸੀਂ ਉੱਦਣ ਸਾਨੂੰ ਆਵਾਜ਼ ਦਿਓ। ਯੂਨੀਅਨ ਨਾਲ ਜੁੜੋਗੇ, ਜਥੇਬੰਦੀ ਨਾਲ ਜੁੜੋਗੇ, ਜਦੋਂ ਜਥੇਬੰਦੀ ਆਵਾਜ਼ ਦੇਗੀ ਕਿ ਇੱਕ ਪੱਤਰਕਾਰ ਨੂੰ ਜ਼ਰੂਰਤ ਹੈ ਤਾਂ ਸਾਰੇ ਸਾਥੀ ਨਾਲ ਚੱਲਣਗੇ, ਉਸੇ ਤਰ੍ਹਾਂ ਤੁਹਾਡੀ ਮਦਦ ਵੀ ਕੀਤੀ ਜਾਏਗੀ। ਜੀ ਸਰ।